ਹੈਲੋ ਹਾਈ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ ਤੇ ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ।
ਇਹ ਵਿੱਚ
ਨਵੇਂ ਵਲੌਗ 'ਚ ਵਿੱਚ ਨਵੇਂ ਵਲੌਗ 'ਚ ਕਹਿੰਦੇ ਲੂਨਾ ਚੱਕ ਲਈ ਅਸੀਂ ਲੂਨਾ।
ਚਲੋ ਵੇਖਾਂ
ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਕਹਿੰਦਾ ਜਦੋਂ ਪੰਪਾਂ 'ਚ ਤੇਲ ਜੇ ਮੁੱਕੇ ਪਏ ਸੀ ਨਾ, ਕਹਿੰਦਾ ਉਦੋਂ ਮੈਂ ਚਾਰਜਰ ਵਾਲੀ ਸਕੂਟਰੀ ਲੈ ਕੇ ਪੰਪ ਕੋਲ ਦੀ ਲੰਘਿਆ ਤੇ ਸਾਰੇ ਮੇਰੇ ਲਈ ਝਾਕਦੇ ਸੀ ਤੇ ਸਹੁੰ ਲੱਗੇ ਬਾਬੇ ਦੀ, ਕਹਿੰਦਾ ਮਹਾਰਾਜਾ ਵਾਲੀ ਫੀਲਿੰਗ ਆ ਰਹੀ ਸੀ। ਵਾਹ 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 ਵਾਹ। ਅਮਰੂਦ ਖਾ ਲਓ, ਅਮਰੂਦ ਅਮਰੂਦ ਅਮਰੂਦ। ਅੱਜ ਕਿੱਧਰ ਨੂੰ ਚੱਲੇ? ਅੱਜ ਪਹਿਲਾਂ ਜਾਣਾ ਖੇਤ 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 ਤੇ ਬਾਕੀ ਦੇਖਦੇ ਆ, ਉਦੋਂ ਬਾਅਦ ਤੁਹਾਨੂੰ ਦੱਸਦੇ ਆ ਨੈਕਸਟ ਪਲਾਨ।
ਹੋਰ ਖੜਾ
ਜੋੜਾ ਉਹ ਖੜਾ ਓਏ ਬੈੜਕਾ ਬੈੜਕਾ ਓਏ।
ਜੋਟਾਂ ਦੇ ਬਾਲਦਾ
ਠੰਡ ਲੱਗਦੀ ਸੀ ਪੱਠੇ ਵੜਦੇ ਨੂੰ ਚਾਚੇ ਨੂੰ ਸਾਡੇ ਨੂੰ। ਹੈ ਚਾਚਾ, ਗਰਮੀ ਲੱਗਣ ਲਾਤੀ ਨਾ ਤੈਨੂੰ?
ਆ ਕੀ ਆ ਮੇਰੇ ਕੰਮ ਲੱਛਣ ਜੀ।
ਕੀ ਹੋ ਗਿਆ?
ਮੇਰੇ ਵੱਲ ਧੂੰਆਂ ਘੱਲ ਦੇਣਾ ਮੈਂ ਦੇ ਪਿੱਛੇ।
ਹਵਾ ਤਾਂ ਇਧਰੋਂ ਵਗੀ ਜਾਂਦੀ ਆ ਏ।
ਇੱਧਰ ਬੰਨਾ ਇੱਧਰ ਆ।
ਓਏ ਆ ਹੋਰ ਟਾਹਣੀਆਂ ਜੀਆਂ ਲੈ ਕਰੀ, ਭੱਜ ਕੇ ਜਾ ਬਾਈ ਬਣ ਕੇ ਜਾ ਭੱਜ ਕੇ
ਮੈਂ ਆਪਾਂ ਕਹਿੰਦਾ ਇੱਥੇ ਛਾਂ ਹੀ ਨਾ ਲੱਗੇ।
ਜਾ, ਤੂੰ ਟਾਹਣੀਆਂ ਲੈ ਕੇ ਆ ਤੂੰ।
ਆਹ ਲਾ ਦੇ, ਇਹ ਲਾ ਦੇ, ਕੋਈ ਨੀ ਇੱਕ ਵਾਰੀ ਗਾਲਾਂ ਗੁਲਾ ਸੁਣ ਤੂੰ ਪੱਠੇ ਮਚਾਈ ਜਾਨਾ ਏ।
ਓਏ ਜਾ ਏ, ਡੈਡੀ ਦਾ ਇਹ। ਹਾਂ, ਏਡੀ ਵਧੀਆ ਚੀਜ਼ ਨਹੀਂ ਦੇਣੀ ਮੈਂ। ਜਾ ਯਾਰ, ਜਾ ਭੱਜ ਜਾ, ਲੈ ਕੇ ਆ ਭੱਜ ਕੇ ਉਹਨੂੰ ਮੱਚ ਕੇ। ਪੱਠੇ ਕਿਵੇਂ ਮੱਚਣਗੇ ਗਿੱਲੇ? ਹਾਂ
ਨਹੀਂ ਮੱਚਣੇ,
ਜਾ ਯਾਰ, ਤੂੰ ਲੈ ਕੇ ਆ ਯਾਰ, ਇੱਥੋਂ ਅੱਗ ਪਹੁੰਚਿਆ ਨਹੀਂ ਉਦੋਂ ਨੂੰ।
ਨਹੀਂ ਮੱਚਣੇ। ਤੇ ਜਿਹੜੀ ਆ ਸਾਡੇ ਪਰਾਲੀ ਰੱਖੇ ਬੈਠਾ ਉੱਠ ਖੜੇ ਵੈਟ ਬੂਟ ਨਹੀਂ ਮੈਂ ਕਰਦਾ ਹੁੰਦਾ, ਆਹ ਦੇਖ ਲਓ ਆਟੋਮੈਟਿਕ ਸਕੂਟਰੀ ਆ, ਮੈਂ ਮੂਹਰੇ ਦੇਖਣ ਦੋ।
ਕਰ ਲਾ ਪਹਿਲਾਂ ਵੈੜ ਬੂਟ ਨਹੀਂ ਮੈਂ ਕਰਦਾ। ਤੇ ਬਚ ਗਿਆ, ਬਚ ਗਿਆ ਏ।
ਇਹਨਾਂ ਨਹੀਂ ਭਾਈ, ਇਹਨਾਂ ਦਾ ਮੇਰਾ ਫੋਨ 'ਚ ਦੇਖ ਕੇ ਮੈਂ ਚਲਾ ਲੂੰਗਾ। ਦੇਖ ਲਓ ਅਸੀਂ ਆਈ ਜਾਂਦੇ ਆ ਸੋਹਣਾ।
ਨਹੀਂ ਨਹੀਂ, ਮੈਂ ਕਿਹਾ ਉਖਲੀ 'ਚ ਵੱਜੀ ਕਿਤੇ ਰੇਤ ਦੀ ਨਿਕਲ ਜੂਗੀ।
ਨਹੀਂ ਇਹ ਫਿਰ ਆਪਣੀ ਆਟੋਮੈਟਿਕ ਆ, ਇਹ ਨਹੀਂ ਨਿਕਲਦੀ ਗੀ।
ਆਟੋ ਹੈ ਇਹ, ਬਸ ਇਹਨੂੰ ਬੋਲਣਾ ਪੈਂਦਾ 20 19 20 19 20 19 20।
20 19 20 19 20 ਗਿਣਤੀ ਸਾਈਕਲ ਵੇ ਤੋਂ ਵੀ ਸਾਰੇ ਜਾਣੇ।
ਓ ਭਰਾਵਾ, ਮੈਂ ਕਿਹਾ
ਇਹ ਬੰਦੇ ਨੂੰ ਪੁੱਛੇ ਲੱਗ ਗਿਆ ਕਿ ਵੀ ਆਈਲੈਟਸ ਕੀਤੀ ਆ ਤੇਰੀ, ਕੀ ਆਂਦਾ ਏ?
ਮੈਂ ਕਿਹਾ ਬਈ 7.5 ਬ੍ਰਾਂਡ 5 ਬ੍ਰਾਂਡ 7.5। ਹਾਂ ਹਾਂ,
ਹੁਣ ਕਹਿੰਦਾ 7.5 ਤੇ ਸਪੈਲਿੰਗ ਨਹੀਂ ਫਿਰ ਆਦਾ
ਨਹੀਂ ਮੈਂ ਇਹਨੂੰ ਆਈਲੈਟਸ ਦਾ ਪਤਾ ਨਹੀਂ ਹਿੰਦੀ ਕੀ।
ਕੱਖ ਨਹੀਂ ਪਤਾ ਇਹਨੂੰ। ਤੇ ਹੁਣ ਘਰੇ ਜਾਂਦੇ ਆ।
ਅਸੀਂ ਆਏ ਕਿੱਥੋਂ ਆ ਗਏ, ਆਏ ਆ ਕੀ ਕਰਨ ਗਏ ਸੀ ਪਤਾ ਨਹੀਂ, ਛੱਡ
ਆਏ ਕਿੱਥੋਂ ਆ ਵਾਘੇ ਵਾਲਿਓ, ਪਤਾ ਨਹੀਂ ਕੀ ਕਰਨ ਗਏ ਸੀ, ਬਸ ਠੰਡ 'ਚ ਮਰਨ ਗਏ ਸੀ। ਆਉਂਦੇ ਹੋਏ ਸਾਨੂੰ ਕੱਪ ਕੇ ਮਿਲ ਗਏ।
ਬੜੀ
ਅਸੀਂ ਫ੍ਰੀ ਦੇ ਕੱਪ ਕੇ, ਸਾਨੂੰ ਪਤਾ ਹੀ ਹੈ ਜੇ ਫ੍ਰੀ ਦੀ ਚੀਜ਼ ਹੋਵੇ ਲੰਗਰ ਕੌਣ ਛੱਡਦਾ।
ਹਾਂ ਕੌਣ ਛੱਡਦੇ ਯਾਰ
ਅਸੀਂ ਤਾਂ ਹੈ ਹੀ ਪਹਿਲੇ ਨੰਬਰ ਤੇ ਵਿਚਾਰ।
ਦੋ ਲੱਖ ਲਾ ਕੇ ਕੰਮ
ਲੈ ਠੀਕ ਹੈ, 10 ਵਾਰੀ ਚਾਹ ਕੇ ਨੀਂਦ ਹੀ ਆਉਣ ਲੱਗ ਗਈ ਹਨਾ। ਨਹੀਂ ਪੀਤੀ ਨਹੀਂ ਹਜੇ, ਇੱਕ ਦੋ ਵਾਰੀ ਪੀਤੀ ਆ। ਉਹਦੇ ਕਰਾ ਬਈ ਬੰਦਾ ਆਇਆ ਅਗੇ ਵੀ ਮੇਰਾ ਚਾਹ ਲੈਣ ਗਿਆ ਜਾਣੇ, ਅਗਲਿਆਂ ਨੇ ਪਤਾ ਨਹੀਂ ਆ ਕੀ ਫੜਾ ਦਾ ਕੱਪ ਕੇ ਕਿਨੂੰ ਗਈ ਜਾਵੇ, ਮੈਨੂੰ ਉਹਦੇ ਹਾਸਾ ਆਈ ਜਾਵੇ।
ਹਾਂ
ਤੇ ਕਿਹਾ ਭਰਾਵਾ ਪੂਰੀਆਂ ਛੋਲੇ ਦਾ ਲੰਗਰ ਇਹਦਾ ਸਿਰਾ ਲਾ ਗਈ ਓਏ, ਪਰ ਹੋਇਆ ਹੀ ਕੱਪ ਕੇਕ ਦਾ ਉਹ ਵੀ ਠੰਡੇ।
ਯਾਰ ਹੁਣ ਤਾਂ ਕਾਕਾ
ਮੇਰਾ ਕਾ ਖਾਣ ਨੂੰ ਨੀ ਜੀ ਕਰਦਾ। ਹੁਣ ਭੱਠੇ ਤੇ ਆਏ ਆ, ਕੀ ਕਰਨ ਆਏ ਵੈਸੇ ਆਪਾਂ?
ਪੱਠੇ ਦੇ ਨਹੀਂ, ਆਪਾਂ ਪਿੰਡ ਨੂੰ ਜਾਣਾ, ਰਾਹ ਜਾਂਦਾ ਵਾ।
ਉਹ ਭਰਾ ਭੱਠੇ ਵਾਲੇ ਰਾਹ ਤੇ ਆਏ ਆ।
ਮੈਂ ਆਪਾਂ ਘਰ ਨੂੰ ਨਹੀਂ ਜਾਣਾ ਫਿਰ
ਤੇ ਹਾਂ ਆਪਾਂ ਕਰਨ ਕੀ ਆਏ ਆ?
ਭਰਾਵਾ, ਘਰ ਨੂੰ ਜਾਈ ਜਾਂਦੇ ਆਪਾਂ।
ਹਾਂ ਹੈਗਾ ਨਾ ਘਰ ਨੂੰ ਜਾਣ ਵਾਸਤੇ ਆਏ ਆ।
ਤੇ ਮੈਂ ਕੀ ਕਹੀ ਇਹਨਾਂ ਵੀ ਘਰ ਨੂੰ ਜਾਈ ਜਾਂਦੇ, ਰਾਹ ਇਹੀ ਘਰ ਦਾ।
ਜਾ ਯਾਰ, ਤੈਨੂੰ ਬੋਲਣਾ ਨਹੀਂ ਆਉਂਦਾ, ਤੈਨੂੰ ਨੀ ਬੋਲਣਾ ਆਉਂਦਾ ਗਾ।
ਜਾ ਯਾਰ ਭਰਾਵਾ ਮੈਂ
ਮੈਂ ਤੈਨੂੰ ਬੋਲ ਕੇ ਤੈਨੂੰ ਮੇਰੇ ਤੋਂ ਟਿਊਸ਼ਨ ਲਿਆ ਕਰ।
ਦੇਖ ਲਓ ਟਰੱਕ ਆਈ ਜਾਂਦਾ ਆਹ ਟਰੱਕ ਅਸੀਂ ਪਿਛਲੇ ਜਨਮ 'ਚ ਮੈਂ ਹੀ ਪਾ ਕੇ ਬਣਾਇਆ ਹੋਇਆ ਇਹ ਟਰੱਕ।
ਓਏ ਕਾਹਦਾ ਭੋਰੀ ਜਾਂਦਾ ਯਾਰ ਤੂੰ ਯਾਰ, ਮੈਨੂੰ ਤੇਰੀ ਨਾਲ
ਯਾਰ ਲੈ ਮੇਰਾ ਪੁੰਨ ਜਨਮ ਹੋਇਆ, ਤੈਨੂੰ ਪਤਾ ਨਹੀਂ ਯਾਰ।
ਐਵੇਂ ਕਿ ਮੈਂ ਗੋਬਿੰਦੇ ਸਰਦਾਰ ਉਹਨਾਂ ਦੀ ਮੈਕਸੀ ਚੱਕੀ ਫਿਰਦਾ।
ਕੋਈ ਨੀ, ਤੇਰਾ ਵਲੌਗ ਚੱਲ ਪਊ ਯਾਰ, ਤੈਨੂੰ ਵਧੀਆ ਗੱਲ ਆ ਤੇਰੀ। ਲੋਕਾਂ ਨੇ ਕਹਿਣਾ ਇੱਧਰ ਭੂਰੂ ਲਾ ਲੈ, ਇੱਕ ਹੋਰ ਆ ਗਿਆ।
ਤੂੰ ਹੈਗਾ ਹੀ ਚੜਾਈ ਚੜਾਈ ਬਹੁਤ ਤਰ੍ਹਾਂ ਦੀ ਹੁੰਦੀ ਹੁੰਦੀ ਆ।
ਆਪਣੀ ਵੀ ਚੜਾਈ ਹੋ ਜਾਣੀ ਆ ਪੂਰੀ ਫਿਰ। ਕੋਈ ਨੀ, ਤੇਰੀ ਵੀ ਕਰ ਦਾਂਗੇ ਕਿਸੇ ਦਿਨ ਚੜਾਈ।
ਹਾਂ, ਸਾਈਕਲ ਵੇਖ, ਨੀਲੀ ਸਾਈਕਲ,
ਨੀਲੀ ਸਾਈਕਲ ਵਾਲੇ ਵੀ
ਨੀਲੀ ਸਾਈਕਲ ਹੀ
ਆ ਇੱਕ ਨਹੀਂ ਹੁੰਦੀ।
ਹੁਣ ਉਖਲੀਆਂ ਚ ਹੌਲੀ ਹੋ ਗਈ।
ਦੇਖ ਲਓ, ਇਹਨੇ ਕਹਿੰਦਾ ਔਖੇ ਚ ਹੌਲੀ ਹੋ ਗਈ, ਜੇ ਨਾ ਹੋਈ ਤਾਂ ਕਮੈਂਟ ਕਰਿਓ। ਆਹ ਦੇਖ ਲਓ, ਜਾਈ ਜਾਂਦੀ ਆ ਪੂਰੀ ਉਖਲੀਆਂ, ਫੁੱਲ ਉਖਲੀਆਂ ਇੱਥੇ।
ਵਾਹ
ਇਹ ਆਹ ਦੇਖ ਲੈ, ਲੈ ਮੈਂ ਉਖਲੀਆਂ ਉੱਤੋਂ ਦੀ ਕੱਢੂੰਗਾ। ਆਹ ਦੇਖ, ਆਹ ਕਿੱਥੇ ਹੋਈ ਆ।
ਵਾਹ, ਤਾੜੀ ਯਾਰ ਤਾੜੀ
ਫੋਨ ਕਰ, ਇਹ ਮੇਰੀ ਬਣਾਈ ਵੀ ਆ ਸਕੂਟਰੀ। ਇਹ ਕਹਿੰਦਾ ਅੱਜ ਮੋਡੀਫਾਈ ਕਰਕੇ ਲਿਆਉਣੀ ਆ। ਮੈਂ ਕਿਹਾ ਲੈ ਫਿਰ ਮੈਂ ਕਰਦਾ ਅੱਜ।
ਕਰਤੀ ਮੋਡੀਫਾਈ, ਮੋਡੀਫਾਈ ਨਹੀਂ ਮੋਡੀਫਾਈ,
ਨਾ ਇਹਦਾ ਬਾਬਿਆਂ ਦਾ ਮੋਡੀਫਾਈ ਵੀ ਦੱਸਾਂਗੇ।
ਮੋਡੀਫਾਈ ਕੀਤਾ ਵਾ ਮੁੰਡਿਓ, ਡਰੋ ਨਾ ਮੁੰਡਿਓ, ਮੋਡੀਫਾਈ ਕੀਤਾ ਵਾ।
ਮੋਡੀਫਾਈ ਕੀਤਾ ਬਾਬਾ ਹੀ ਆ ਵੀ, ਬਾਬਾ ਹੀ ਆ।
ਯਾਰ ਹੁਣ ਆਪਾਂ ਸਪਲੈਂਡਰ ਤੇ ਸ਼ੇਅਰ ਬਹੁਤ ਆਉਣਾ ਇਹ।
ਹਾਂ, ਸਪਲੈਂਡਰ ਤੇ ਕਿਹੜਾ ਬੋਲੇਗਾ?
ਉਹਦੇ ਹੋਰ ਸਪਲੈਂਡਰ ਤੇ ਬੋਲਣਾ ਬਣਾ ਲਾਂਗੇ ਕੋਈ ਘੈਂਟ ਜਿਹਾ ਸਿਰਾ।
ਸੱਚ ਉਹਦੇ ਲਾਈਵ ਜੀ ਕਿਹੋ ਜਿਹੇ ਸੀ ਹਨਾ ਇਹ? ਮੈਂ ਤਾਂ ਪਹਿਲੀ ਵਾਰੀ ਵੇਖੇ ਆ। ਨਾਟ ਇਹ ਨਾ ਕਸੇ ਪਏ ਲਾਈਵ ਸਾਰੇ।
ਚੱਲ ਕੱਟ ਲਾ ਹੁਣ, ਸਾਰੀ ਫਿਲਮ ਬਣਾ ਦੇਣੀ ਆ ਤੂੰ ਤਾਂ ਯਾਰ।
ਨਹੀਂ ਯਾਰ, ਆਹ ਫੜ ਫਿਰ, ਤੂੰ ਫੜ, ਕਿਉਂਕਿ ਮੇਰੇ ਹੱਥ ਬਿਜੀ ਆ, ਆਟੋਮੈਟਿਕ ਆ।
ਹਾਂਜੀ, ਦੂਜੇ ਦਿਨ ਤੇ ਆ ਪਤਾ ਕਿੱਥੇ ਆ? ਹਾਂ ਵੇਖੋ, ਘੈਂਟ ਬਣਾਇਆ ਵਾ ਪੂਰਾ ਸਿਰਾ। ਇਹ ਬਾਈ ਲੱਖੇ ਦਾ ਘਰ ਆ, ਲੱਖਾ ਸਿਧਾਣਾ।
ਇਹ ਤਾਂ ਰੀਝ ਨਾਲ ਦਿਖਾਉਣ ਵਾਲੀ ਚੀਜ਼ ਹੈ।
ਸਿਰਾ ਬਣਾਇਆ ਬਾਈ ਘੈਂਟ ਪੂਰਾ। ਅੰਦਰ ਦੀ ਪਤਾ ਨਹੀਂ ਕਿੱਧਰ ਦੀ ਬਣਾਇਆ। ਆ ਵੇਰਿਆ, ਆ ਵੇਰਿਆ, ਗੇਟ ਲੱਗਿਆ ਵਾ ਪਰ।
ਰਸਤਾ ਲੱਗਿਆ ਹੋਇਆ ਸੀ, ਜ਼ਿਆਦਾ ਜਾਂਦੇ ਹੋ ਬਾਈ ਹਿੰਦੀ ਚ ਮੈਂ ਆਪੇ ਬੋਲ ਦੂੰਗਾ।
ਲੋ ਬਈ ਮੇਰੇ ਵੀਰਿਓ, ਸਿਰਾ ਸਿਰਾ ਕੰਮ ਸਿਰਾ।
ਇੱਥੇ ਜਦੋਂ ਆਪਾਂ ਬੋਲੀ ਜਾਂਦੇ ਵਿੱਚ ਇਹ ਨਾਲ ਵੀ ਅੱਗ ਸੇਕੀ ਜਾਂਦੇ
ਓਏ ਅੰਦਰ ਅੰਦਰ ਬਾਹਲਾ ਘੈਂਟ ਚੀਜ਼ਾਂ ਪਈਆਂ।
ਅੰਦਰ। ਹਾਂ ਹਾਂ, ਪੁਰਾਣਾ ਪਿਆ ਸਾਰਾ ਕੁਛ ਨਾ।
ਉਹ ਵੇਖ ਅੰਦਰ ਓਏ। ਹਾਂ, ਸਿਰਾ। ਹਾਂਜੀ ਬਈ ਯਾਰ, ਸਿਰਾ ਮੈਂ ਕਹਿੰਦਾ ਵੀ ਐਦੂ ਤੇ ਕੁਛ ਨੀਗਾ। ਘੈਂਟ ਆ ਕੰਮ ਪੂਰਾ ਘੈਂਟ ਆ।
ਤੇ ਬਾਬਾ ਕਲੁੱਪ 8 8 9 ਮਿੰਟ ਦੀ ਬਣਾ ਲੱਗਦਾ ਕਿ ਨਹੀਂ ਬੋਲਦੀ ਬਾਅਦ ਚ ਇਹਦੀ ਆਵਾਜ਼ ਬੰਦ ਕਰ ਦੀ ਆਵਾਜ਼।
ਓ ਵਾਹ ਬਈ ਯਾਰ ਸਿਰਾ। ਓ ਵਾਹ ਬਾਬੇ, ਘੈਂਟ ਆ ਕੰਮ ਪੂਰਾ ਯਾਰ। ਹਾਏ।
ਆ ਵੀ।
ਮੈਂ ਕੁਝ ਬੋਲਦਾ ਨਹੀਂ ਤੇ ਲਿਖਿਆ ਹੋਇਆ ਵੀ ਆ।
ਆ ਗੱਡਾ ਹਨਾ, ਗੱਡਾ
ਹਾਂ, ਗੱਡਾ ਦੋਸਤੋ, ਇਹ ਸੰਨ 1940 ਵਿੱਚ ਜੰਗ ਸਿੰਘ ਪੁੱਤਰ ਕਿਹੜਾ ਸੁੱਤਾ ਸਿੰਘ ਪੁੱਤਰ ਪੱਤੀ ਹੈ ਭਾਈ।
45। ਕਮੈਂਟ ਕਰ ਦਿਓ ਬਈ ਜਿਹਨੂੰ ਜਿਹਨੂੰ ਅਸਮਾਨ ਬਾਰੇ ਜਿੰਨੀ ਜਾਣਕਾਰੀ ਹੋਊਗੀ ਵੀ ਕਿਹੜੀ ਕਿਹੜੀ ਚੀਜ਼ ਕਿਵੇਂ ਕਿਵੇਂ ਆ ਹਨਾ, A to Z ਆ 45 ਕਿੰਨਾ ਬਾਬੇ ਸਿਰਾ ਆ।
ਕਿਆ ਬਾਤ ਹੈ ਯਾਰ।
ਸੰਦੂਕ ਬੈਸਟ, ਘੈਂਟ ਚੀਜ਼ ਸੰਦੂਕ ਤੇ ਅਸਮਾਨ ਸਾਰਾ ਸਾਂਭਿਆ A to Z, ਘੈਂਟ ਆ ਜਮਾਂ ਕੰਮ ਯਾਰ।
ਇਹ ਅਰਬੀ ਭਾਈ ਨੇ ਗੱਲ ਤੈਨੂੰ ਵੀ ਦੁੱਖ ਹੋਣਾ ਹੋਈ ਟੁੱਟ ਗਈ ਯਾਰੀ ਦਾ।
ਮੰਜਾ ਕੁਰਸੀਆਂ
ਉਹ ਜਿਹੜੇ ਬੋਰਡ, ਉਹ ਬੋਰਡ ਲਿਖ ਕੇ ਲਾਏ ਹੋਏ ਨਾ, ਇਹਨਾਂ ਨੇ ਸਾਰੇ ਨੂੰ ਮਾਰ ਲਾਂਗੇ।
ਆਹਾ ਬਈ, ਆਹ ਬੈਠ ਕੇ ਭਜਾਉਣ ਵਾਲੀ ਹੈ ਨਾ ਕੁੱਲੀ। ਖੂਹ 'ਚ ਪਾਣੀ ਵੀ ਆ ਤੇ ਅੱਜ ਚੱਲਦਾ ਵੀ ਆ। ਉਹ ਆਹੋ ਕੈਸਟਾਂ ਰੇਡੂਏ ਤੇ ਸਾਰਾ ਕੁਛ ਲਿਖਿਆ ਵਾ ਉਹਦੇ ਬਾਰੇ, ਸਾਰਾ ਕੁਛ ਜੋ ਜਿਵੇਂ ਆ ਹੈਗਾ ਪੱਖਾ ਹਵਾ ਦੇਣ ਵਾਲਾ, ਵੈਰੀ ਘੈਂਟ ਚੀਜ਼। ਉੱਤੇ ਦੂਜਾ ਹੱਥ ਆ ਪੱਖਾ ਹੀ ਦੇਖ ਬਾਈ, ਟੈਲੀਫੋਨ, ਸੰਦੂਕ ਤੇ ਆਹ ਸਿਰਾ ਬਾਬੇ ਯਾਰ, ਮੈਂ ਕਹਿੰਦਾ ਵੀ ਨਾ ਘੈਂਟ ਦੀ ਹਵੇਲੀ ਬੁਰਜਗਿੱਲ। ਠੀਕ ਆ, ਤੇ ਆਹ ਨੋਟ ਪੁਰਾਣੇ ਬਾਈ ਸਾਹਿਬ, ਆ ਵੇਖੋ ਨੋਟ ਪੁਰਾਣੇ ਤੋਂ ਪੁਰਾਣੇ ਨੋਟ, ਪੰਜਾਂ ਦੇ, ਇੱਕ ਦੋਵਾਂ ਦੇ। ਚਰਖਾ ਤੇ ਇੱਧਰ ਬਣਾਇਆ ਅੰਕਲ ਹੋਣਿਆਂ ਦਾ। ਅਸਲੀ
ਵਧੀਆ।
ਅਸਲੀ।
ਇਹ ਦੇਖਣ ਵਾਲੀ ਚੀਜ਼ ਹੈ ਸਰ।
ਹਾਂਜੀ ਹਾਂ, ਡੈਗਦੀ ਨਹੀਂ ਹੈ।
ਹਲਾਣਾ ਨੀ ਜਿੰਨਾ ਮਰਜ਼ੀ। ਨਾ ਨਾ ਨਾ, ਜਿੰਨਾ ਮਰਜ਼ੀ ਪਿੱਛੇ। ਇਹ ਸਰਪੰਚ ਨੇ ਆਪ ਬਣਾਈ ਹੈ ਜੀ ਇਹ।
ਅੱਛਾ ਇਹ।
ਇਹ ਬੈਠੇ ਸਰਪੰਚ ਸਾਹਿਬ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਇਹਨੇ ਆਪ ਬਣਾਈ, ਬੈਲੈਂਸ ਕੀਤਾ 2 ਮਹੀਨੇ ਲਾ।
ਠੀਕ ਆ। ਅੱਛਾ
ਚਾਹੇ ਇੱਧਰ ਨੂੰ ਕਰ ਲਓ,
ਅੱਛਾ ਜੀ, ਹਿਲਾ ਦੀ ਡਿੱਗਦੀ ਨਹੀਂ।
ਨਾ
ਕਿਉਂ ਵੀ ਐਉਂ ਕਰ ਲਓ, ਫਿਰ
ਜਿੱਧਰ ਮਰਜ਼ੀ ਹਿਲਾ ਦੋ।
ਅੱਛਾ, ਘੁਮਾ ਲਓ, ਜਿਵੇਂ ਮਰਜ਼ੀ ਕਰ ਲਓ।
ਨਾ ਨਾ, ਦੇਖਦੇ ਹੀ ਨਹੀਂ, ਜ਼ੋਰ ਲਾ ਲਓ। ਵਾਹ, ਕਿਆ ਹੋ ਗਿਆ। ਚੌਕੀ ਬੰਦਾ ਇਹ ਬਹੁਤ ਜ਼ਿਆਦਾ।
ਬਹੁਤ ਘੈਂਟ ਚੀਜ਼ ਆ, ਸਿਰਾ।
ਉਹ ਵੀ ਚੌਕੀ ਨੇ ਆਪਣਾ ਤਾਂ ਮੈਰਿਜ ਪੈਲਸ ਹੈ ਸਾਹਮਣੇ।
ਹਾਂਜੀ ਹਾਂਜੀ,
ਇੱਥੇ ਬੈਠ ਕੇ ਜਾਓ ਤਾਂ ਦੇਖਣਾ।
ਤਾਂ ਹੀ ਤਾਂ ਹੀ ਆ।
ਜਾ ਜਾ, ਤਾਂ ਫ੍ਰੀ ਸੇਵਾ ਹੈ।
ਨਹੀਂ, ਬਹੁਤ ਵਧੀਆ ਚੀਜ਼ ਹੈ ਜੀ।
ਤਾਂ ਆਹ ਨਾ ਕਮਾਨ ਚ ਮਰਗ ਹੋਈ ਵੀ ਹੈ, ਨਹੀਂ ਤਾਂ ਸਪੀਕਰ ਚੱਲੀ ਜਾਂਦਾ ਹੁਣ ਤੇ।
ਅੱਛਾ ਅੱਛਾ, ਅੰਟੀਨਾ ਪੁਰਾਣੇ ਜ਼ਮਾਨਾ ਦਾ, ਡੈਸ਼ ਲਾ ਲਓ, ਵਾਈਫਾਈ ਲਾ ਲਓ, ਉਹੋ ਚੀਜ਼ ਆ ਬਈ ਇਹ, ਜਿਹੜੀ ਪੁਰਾਣੇ ਜ਼ਮਾਨੇ 'ਚ ਵਾਈਫਾਈ ਅੰਟੀਨਾ ਤੇ ਕੋਠੇ ਤੇ ਸਪੀਕਰ ਲਾ ਕੇ ਰੱਖਣਾ ਹੁੰਦਾ ਸਾਰਾ ਮਸਲਬ। ਆ ਪੁਰਾਣੀਆਂ ਸੁੱਚਾਂ, ਉਹ ਬੱਲਬ ਵੀ ਚੱਲਦਾ, ਸੁੱਚਾਂ ਕੰਮ ਕਰਦੇ ਆ ਹਜੇ ਵੀ। ਵਾਹ, ਇਹ ਸਭ ਤੋਂ ਵੱਡੀ ਗੱਲ ਆ। ਘੈਂਟ ਚੀਜ਼ ਯਾਰ, ਸਿਰਾ।
ਉਹ ਇਹੋ ਜਿਹੀ ਪਹਿਲਾਂ
ਬਸ ਕਰ ਮਾਮਾ।
ਪਲੇ। ਫ਼ੋਟੋ ਤਾਂ ਹੈਗੀ ਆ। ਝਾਕ ਲਓ ਮਾੜਾ ਇੱਧਰ ਨੂੰ ਹੀ ਮੇਰੇ ਵੱਲ ਨੂੰ।
ਲਓ ਬਈ, ਘਰੇ ਆ ਗਏ। ਇਹ ਯਾਰ ਪਤਾ ਕੀ ਸੀਗਾ, ਗਏ ਸੀਗੇ ਵਲੌਗ ਆ ਜਿਹੜਾ ਸ਼ੁਰੂ ਪਹਿਲਾਂ ਦਾ ਹੋਇਆ ਥੋੜਾ ਦੋ ਇੱਕ ਦਿਨ ਦਾ। ਸੋ ਘਰੇ ਆ ਗਏ ਤੇ ਜਿਹੜਾ ਇਹਦਾ ਬਲੌਗ ਹੋਊ ਨਾ ਘੈਂਟ ਜਿਹਾ ਪੂਰਾ ਪ੍ਰੋਪਰ ਹੋਊਗਾ ਦੂਜੇ ਚੈਨਲ ਤੇ। ਇਹਦੀ ਕਮਿਊਨਿਟੀ ਪੋਸਟ ਪਾਈ ਆ, ਜਿਹਨੇ ਨਹੀਂ Subscribe ਦਾ ਕਰ ਲਓ Subscribe. ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੋਵੇ ਉਹ ਵੀ ਕਰਵਾ ਦਿਆ ਕਰ ਦਿਆ ਕਰਾਂਗੇ। ਬਾਕੀ ਉਹ ਤੇ ਨੌਲੇਜ ਦੀਆਂ ਵੀਡੀਓ ਇਦਾਂ ਹੀ ਆਇਆ ਕਰਨਗੀਆਂ, ਘੈਂਟ ਘੈਂਟ ਵੀਡੀਓ ਉਹਦੇ ਤੇ ਵੀ ਉਹਦੇ ਤੇ ਆਇਆ ਕਰਨਗੇ ਵਲੌਗ ਤੇ ਗਾਣੇ ਵਾਲਾ ਚੈਨਲ ਦੂਜਾ ਬਣਾ, ਸਾਰਾ ਸੈਟਿੰਗ ਆ ਬਾਬੇ ਦੀ ਕਿਰਪਾ ਨਾਲ। ਅੱਜ ਜਾ ਕੇ ਆਏ ਕਿੱਥੇ, ਉਹ ਸਰਪ੍ਰਾਈਜ਼ ਆ ਤੁਹਾਡੇ ਲਈ। ਪਿਆਰ ਬਣਾਈ ਰੱਖੋ ਤੇ ਜਿਹਨੇ ਜਿਹਨੇ Subscribe ਨਹੀਂ ਕੀਤਾ ਉਹ ਜਾ ਕੇ Subscribe ਕਰ ਲਓ ਮੇਰੇ ਵੀਰੋ, ਠੀਕ ਆ? ਤੇ ਜਿਹਨੇ ਸ਼ੇਅਰ ਨਹੀਂ ਕੀਤਾ ਉਹ ਸ਼ੇਅਰ ਕਰ ਲਓ ਤੇ ਦੂਜੇ ਚੈਨਲ ਦੀ ਕਮਿਊਨਿਟੀ ਪੋਸਟ ਉਹ ਵੀ ਜਾ ਕੇ Subscribe ਕਰ ਲਓ। ਸਾਰੇ ਕੁਛ ਕਰ ਲਓ, ਪਿਆਰ ਬਣਾਈ ਰੱਖੋ। ਕਿ ਬਾਈ ਟਾਟਾ, ਮਿਲਦੇ ਆ ਫੇਰ ਕਿਸੇ ਨਵੇਂ ਬਲੌਗ 'ਚ।